ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਪ੍ਰਿੰਸ ਤੇ ਅੱਜ ਦੀ ਵੀਡੀਓ 'ਚ ਸਾਰਿਆਂ ਦਾ ਸਵਾਗਤ ਆ। ਤੇ ਅੱਜ ਆਪਾਂ ਤੁਹਾਨੂੰ ਸਸਤੇ ਮੋਟਰਸਾਈਕਲ ਦਿਖਾਵਾਂਗੇ, ਸਸਤੇ ਜਿਹੇ ਭਾਅ ਦੀ ਕਾਰ ਦਿਖਾ ਦਾਂਗੇ। ਤੇ ਉਦੋਂ ਬਾਅਦ 'ਚ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਸੀਂ ਪਹਿਲਾਂ ਸਾਰੇ ਮੋਟਰਸਾਈਕਲ ਚੈੱਕ ਕਰ ਲਓ। ਤੇ ਸਕੂਟਰੀਆਂ ਵੀ ਸਸਤੀਆਂ ਜਿਹੀਆਂ ਖੜੀਆਂ ਨੇ, ਇੱਕ ਯਾਮਾ ਖੋਲ੍ਹਿਆ ਹੋਇਆ ਆਪਾਂ ਨੇ ਤਿਆਰ ਕਰਨ ਨੂੰ, ਉਹ ਦੇਖਦੇ ਆ ਕਿੱਦਾਂ ਦਾ ਨਿਖਰ ਕੇ ਆਊਗਾ ਉਹ। ਉਹਦੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਉਹਦੀ ਵੀਡੀਓ ਦੇਖਣ ਨੂੰ। ਤੇ ਆਪਾਂ ਸਭ ਤੋਂ ਪਹਿਲਾਂ ਸਟਾਰਟਿੰਗ ਜਮਾਂ ਸਸਤੇ ਜਿਹੇ ਮੋਟਰਸਾਈਕਲ ਦੀ ਗੱਲ ਕਰਾਂਗੇ ਤੇ ਸਸਤੇ ਜਿਹੇ ਭਾਅ ਦੀ ਉਹ ਕਾਰ ਖੜੀ ਆ। ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਦੇਖਿਓ ਵੀਡੀਓ ਨੂੰ। ਤੇ ਲੈ ਵੀ ਆਪਾਂ ਸਟਾਰਟਿੰਗ ਕਰਦੇ ਹਾਂ ਜਮਾਂ ਸਸਤੇ ਜਿਹੇ ਮੋਟਰਸਾਈਕਲ ਤੋਂ। ਤੇ ਇੱਧਰਲੀ ਸਾਈਡ ਯਾਮਾ ਵੀ ਖੜਾ ਹੈ, ਸਾਰੀਆਂ ਡਿਟੇਲ ਦਊਂਗਾ ਮੈਂ ਜਿੰਨੀਆਂ ਵੀ ਚੀਜ਼ਾਂ ਹੋਣਗੀਆਂ। ਤੇ ਲੈ ਵੀ CD Don ਦੀ ਗੱਲ ਕਰਦੇ ਹਾਂ, 2003 ਮਾਡਲ, 13,500 ਰੁਪਏ ਦਾ ਮੋਟਰਸਾਈਕਲ ਦੇ ਦਾਂਗੇ। ਸਪਲੈਂਡਰ ਵਾਲੇ ਟੈਂਕੀ ਟਾਪੇ ਲੱਗੇ ਹੋਏ ਨੇ ਤੇ ਇੰਜਨ ਦਾ ਕੰਮ ਕਰੈਂਕ ਤੋਂ ਲੈ ਕੇ ਉੱਪਰ ਤੱਕ ਸਾਰਾ ਆਪਾਂ ਨੇ ਨਵਾਂ ਕਰਾਇਆ ਹੋਇਆ। ਇੰਜਨ 'ਚ ਕੋਈ ਕਮੀ ਨਹੀਂ ਹੈਗੀ, ਪਾਸਿੰਗ ਨਹੀਂ ਹੈਗੀ, ਵਿਦਆਊਟ ਪਾਸਿੰਗ ਆ ਇਹ। ਤੇ ਮੋਟਰਸਾਈਕਲ ਦੀ ਕੰਡੀਸ਼ਨ ਇੰਜਨ ਦੀ ਬਹੁਤ ਵਧੀਆ, ਨਵਾਂ ਜਮਾ ਹੈ ਤੇ ਸਸਤਾ ਮੋਟਰਸਾਈਕਲ ਆ ਇਹ ਸਭ ਤੋਂ। ਤੇ ਉਸ ਤੋਂ ਬਾਅਦ ਚੋਂ ਗੱਲ ਕਰਦੇ ਹਾਂ ਆਪਾਂ ਸਿਟੀ 100 ਦੀ, 2016 ਮਾਡਲ ਆ, ਦੋਨੋਂ ਟਾਇਰ ਨਵੇਂ ਨੇ, ਇੰਸ਼ੋਰੈਂਸ ਵੈਲਿਡ ਪਈ ਹੈ ਇਹਦੀ। ਕੰਡੀਸ਼ਨ ਤੁਹਾਡੇ ਸਾਹਮਣੇ, ਪੁਰਾਣੇ ਮਾਡਲ ਵਾਲਾ ਇੰਜਨ ਹੈ ਇਹ 'ਚ। ਟਾਇਰ ਟੱਪਾ ਘੈਂਟ ਆ ਮੋਟਰਸਾਈਕਲ ਦਾ, ਇੰਜਨ ਵੀ ਸਾਇਲੈਂਟ ਆ ਜਮਾ, ਹਜੇ ਤੱਕ ਖੁੱਲਿਆ ਨਹੀਂ ਹੈਗਾ। ਤੇ ਇਹ ਮੋਟਰਸਾਈਕਲ ਦੀ ਡਿਮਾਂਡ ਹੈਗੀ ਹੈ 32,000 ਰੁਪਈਆ, ਹੋਰ ਮੌਕੇ ਤੇ ਦੇਖ ਲਾਂਗੇ ਜੋ ਵੀ ਘੱਟ ਵੱਧ ਹੋਇਆ। ਸੋ ਪਹਿਲਾਂ 18 ਮਾਡਲ ਸੀਗਾ, ਹੁਣ ਇਹ 16 ਮਾਡਲ ਆਪਣੇ ਕੋਲ ਇਸ ਟਾਈਮ। ਤੇ ਉਸ ਤੋਂ ਬਾਅਦ ਚੋਂ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਸਰਹੰਦ ਰਾਜਪੁਰਾ ਰੋਡ ਤੇ ਪਿੰਡ ਬਸੰਤਪੁਰਾ ਪੈਂਦਾ, ਉਹ ਆਪਣੀ ਲੋਕੇਸ਼ਨ ਹੈ ਬਾਈ, ਆਪਾਂ ਨੂੰ ਪਟਿਆਲਾ ਜ਼ਿਲ੍ਹਾ ਪੈਂਦਾ। ਸਰਹੰਦ ਰਾਜਪੁਰਾ ਰੋਡ ਦੇ ਵਿੱਚ ਜੇ ਵਿਚਾਲੇ ਪਿੰਡ ਪੈਂਦਾ ਹੈ। ਤੇ ਉਸ ਦੇ ਬਾਅਦ ਚੋਂ ਆ ਗਿਆ CD deluxe, ਇਹ ਹੈਗਾ ਬਈ 14 ਮਾਡਲ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹਦੀ ਵੀ ਡਿਮਾਂਡ 32,000 ਰੁਪਈਆ, ਵਿਦਆਊਟ ਸੈਲਫ ਆ ਇਹ। ਤੇ ਕੰਡੀਸ਼ਨ ਦੇਖ ਲਓ ਤੁਸੀਂ, ਚੈੱਕ ਕਰ ਲਓ। ਜੋ ਚੀਜ਼ਾਂ ਹੋਣਗੀਆਂ ਸਾਰੀਆਂ ਆਪਾਂ ਦੱਸ ਕੇ ਦਵਾਂਗੇ, ਜੋ ਚੀਜ਼ਾਂ ਹੋਣਗੀਆਂ ਜੋ ਵੀ। ਸੋ ਟਾਇਰ ਇਹ 'ਚ ਦੋਨੋਂ ਨਵੇਂ ਲੱਗੇ ਹੋਏ ਨੇ। ਤੇ ਇੱਧਰਲੀ ਸਾਈਡ ਆਪਣੇ ਕੋਲ 100 ਯਾਮਾ ਖੜਾ ਤੇ ਇਹਦੀ ਵੀ ਆਪਾਂ ਡਿਟੇਲ ਦਵਾਂਗੇ। ਤੇ ਉਸ ਤੋਂ ਬਾਅਦ ਚੋਂ ਆਪਾਂ ਤੁਹਾਨੂੰ ਚੈੱਕ ਕਰਾ ਦਈਏ ਪਹਿਲਾਂ, ਇੱਧਰ ਦੋ ਯਾਮੇ ਆਪਣੇ ਕੋਲ ਖੜੇ ਨੇ, ਇਹ ਤਿਆਰ ਹੋਣ ਵਾਲੇ ਨੇ। ਇੱਕ ਆਪਾਂ ਤਿਆਰ ਕਰਨ ਲੱਗੇ ਹੋਏ ਆ, 135 ਆਨਲਾਈਨ ਹੈਗਾ, ਪਿਸਟਨ ਪਾਉਣ ਲੱਗੇ ਹੋਏ ਆ, ਇਹ 'ਚ ਤਿਆਰ ਕਰਾਂਗੇ। ਕਲਰ ਵਗੈਰਾ ਸਾਰਾ ਚਾਸੀ ਚੂਸੀ ਨੂੰ ਹੋਇਆ ਹੋਇਆ, ਇਹਨੂੰ ਨਵਾਂ ਕਰਾਇਆ ਸੀਗਾ ਸਾਲ ਕੁ ਪਹਿਲਾਂ, ਰੀਸਟੋਰ ਕਰਕੇ ਦਿੱਤਾ ਸੀਗਾ ਬੰਦਿਆਂ ਨੂੰ ਤੇ ਉਹਨਾਂ ਕੋਲ ਖੜਾ ਹੀ ਰਿਹਾ, ਚਲਾਇਆ ਨਹੀਂ ਉਹਨਾਂ ਨੇ। ਤੇ ਹੁਣ ਆਪਾਂ ਦੁਬਾਰੇ ਤਿਆਰ ਕਰਾਂਗੇ ਇਹਨੂੰ। ਤੇ ਇੱਕ ਯਾਮਾ ਆਪਣੇ ਕੋਲ ਪਾਸਿੰਗ ਵਾਲਾ ਖੜਾ, ਉਹ ਮੈਂ ਦਿਖਾਣਾ ਤੁਹਾਨੂੰ। ਤੇ ਇਹਦੀ ਕੰਡੀਸ਼ਨ ਚੈੱਕ ਕਰ ਲਓ, ਬਲੈਕ ਕਲਰ 'ਚ ਤਿਆਰ ਕਰਨ ਲੱਗੇ ਹੋਏ ਆਪਾਂ ਇਹਨੂੰ। ਤੇ ਇਹ ਪਾਸਿੰਗ ਵਾਲਾ ਬਈ, ਇਹ 96 ਮਾਡਲ ਆ, ਅਨਸਲੀਵ ਹੈ ਇਹ। ਤੇ 29 ਤੱਕ ਪਾਸ ਹੈ ਇਹਦੀ, 25 ਤੱਕ ਇੰਸ਼ੋਰੈਂਸ ਵੈਲਿਡ ਪਈ ਆ। ਤੇ ਕੰਡੀਸ਼ਨ ਜਿਵੇਂ ਇਸ ਟਾਈਮ ਦਾ ਜਿਵੇਂ ਓਰੀਜਨਲ ਆਉਂਦੇ ਸੀਗੇ ਉਸ ਟਾਈਪ 'ਚ ਨੂੰ ਨੇ, ਤੁਸੀਂ ਚੈੱਕ ਕਰ ਲਓ ਜਿਹੜੇ ਬੰਦੇ ਨੂੰ ਨੌਲੇਜ ਨੇ। ਇਹ ਪਹਿਲਾਂ ਇਦਾਂ ਦੇ ਯਾਮੇ ਆਉਂਦੇ ਸੀਗੇ, ਹੁਣ ਆਪਾਂ ਤਿਆਰ ਤਿਊਰ ਕਰੀ ਜਾਂਦੇ ਹਾਂ, ਉੱਚਾ ਚੱਕ ਲੈਂਦੇ ਹਾਂ, ਟਾਇਰ ਚੌੜੇ ਪਾ ਲੈਂਦੇ ਹਾਂ। ਵੈਸੇ ਇਦਾਂ ਦੀ ਲੁੱਕ ਸੀਗੀ ਇਹਨਾਂ ਦੀ, ਜਮਾਂ ਸਿੰਪਲ ਜੀ।
ਤੇ ਇਹ ਮੋਟਰਸਾਈਕਲ ਦੇ ਦਾਂਗੇ ਬਈ ਆਪਾਂ 1,05,000 ਰੁਪਏ ਦਾ। ਤੇ ਇਹ ਮੋਟਰਸਾਈਕਲ ਦਵਾਂਗੇ ਜਿਹੜਾ ਇੱਧਰ ਤਿਆਰ ਹੁੰਦਾ, ਦੇਖਦੇ ਹਾਂ ਕਿੰਨੇ ਕੁ ਪੈਸੇ ਲੱਗਦੇ ਆ। ਤੇ ਗੱਡੀ ਖੜੀ ਆ ਆਲਟੋ ਆਪਣੇ ਕੋਲ 2004 ਮਾਡਲ, ਅਲੋਏ ਲੱਗੇ ਹੋਏ ਨੇ, ਟਾਇਰ ਨਵੇਂ ਨੇ, ਏਸੀ ਵੀ ਚੱਲਦਾ ਹੈ ਇਹਦਾ। ਚੰਡੀਗੜ੍ਹ ਨੰਬਰ ਆ ਬਈ ਇਹ, ਪਾਸਿੰਗ 2024 ਚ ਮੁੱਕੀ ਹੈ ਇਹਦੀ 11ਵੇਂ ਮਹੀਨੇ 'ਚ। ਤੇ ਗੱਡੀ ਦਾ ਚਲਾਵਾ ਬਹੁਤ ਵਧੀਆ, ਇੰਜਣ ਵੀ ਬਹੁਤ ਵਧੀਆ ਇਹਦਾ, ਸਾਇਲੈਂਟ ਇੰਜਣ ਆ, ਚੰਡੀਗੜ੍ਹ ਨੰਬਰ ਆ। ਇਹ ਗੱਡੀ ਦੀ ਡਿਮਾਂਡ ਹੈਗੀ ਆ ਬਈ 55,000 ਦੀ ਦਵਾਂਗੇ, ਮਾਣ ਤਾਨ ਕਰ ਦਾਂਗੇ ਜੋ ਵੀ ਹੋਇਆ। ਸੋ ਗੱਡੀ 'ਚ ਕਮੀ ਕੋਈ ਨਹੀਂ ਹੈਗੀ ਬਾਈ, ਘੈਂਟ ਗੱਡੀ ਆ ਇਹ ਵੀ। ਲੋਕ ਮਰੂਤੀਆਂ ਦੇ ਪੈਸੇ ਮੰਗੀ ਜਾਂਦੇ ਆ 50 50, 45 45 ਹਜ਼ਾਰ ਰੁਪਈਆ, ਤੇ ਇਹਦੇ ਆਪਾਂ ਦਵਾਂਗੇ ਬਈ 55,000 ਰੁਪਏ ਦੀ। ਏਸੀ ਊਸੀ ਚੱਲਦਾ ਐ, ਨਜ਼ਾਰੇ ਲਿਓ ਗਰਮੀਆਂ 'ਚ। ਤੇ ਉਸ ਤੋਂ ਬਾਅਦ 'ਚੋਂ ਆਪਾਂ ਗੱਲ ਕਰਦੇ ਹਾਂ 100 ਯਾਮੇ ਦੀ, 1995 ਮਾਡਲ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਤਾਰਾਂ ਨੇ ਸਿੱਧੀਆਂ ਪਈਆਂ ਹੋਈਆਂ, ਟਾਇਰ ਦੋਨੋਂ ਨਵੇਂ ਆ, ਇੰਜਣ ਵੀ ਵਧੀਆ ਮੋਟਰਸਾਈਕਲ ਦਾ। ਤੇ ਇਹ ਮੋਟਰਸਾਈਕਲ ਦਵਾਂਗੇ ਆਪਾਂ 65,000 ਰੁਪਏ ਦਾ, ਹੋਰ ਕਰ ਲਾਂਗੇ ਜੋ ਵੀ ਘੱਟ ਵੱਧ ਹੋਇਆ। ਸੋ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਮੋਟਰਸਾਈਕਲ 'ਚ ਕਮੀ ਇਹ 'ਚ ਵੀ ਕੋਈ ਵੀ ਨਹੀਂ ਹੈਗੀ, ਓਕੇ ਆ, ਗੱਲਬਾਤ ਆ ਪੂਰੀ ਐਨ। ਤੇ ਇਹ 100 ਖੜਾ ਆਪਣੇ ਕੋਲ ਇਸ ਟਾਈਮ, ਬਾਕੀ 135 ਉਹਨੇ ਜਿੰਨੇ ਵੀ ਖੜੇ ਨੇ। ਸੋ ਗਾਹਾਂ ਗਾਹਾਂ ਆਪਣੇ ਚੈਨਲ ਤੇ ਹੋਰ ਬਹੁਤ ਵੀਡੀਓ ਆਉਣਗੀਆਂ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਦੇਖਣ ਵਾਸਤੇ ਨਵੀਆਂ ਨਵੀਆਂ ਵੀਡੀਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਪਲਟੀਨੇ ਦੀ, 11 ਮਾਡਲ ਆ, ਮੂਹਰੇ ਵਾਲਾ ਟਾਇਰ ਹਲਕਾ, ਪਿੱਛੇ ਵਾਲਾ ਨਵਾਂ, ਤੇ ਪਾਸਿੰਗ ਵੀ ਪਈ ਆ ਇਹਦੀ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਜਿੱਦਾਂ ਦਾ ਵੀ ਹੈਗਾ, ਜੋ ਵੀ ਆਪਾਂ ਚੀਜ਼ਾਂ ਸਾਰੀਆਂ ਦੱਸ ਕੇ ਦੇਵਾਂਗੇ। ਇੰਜਣ ਵਧੀਆ ਮੋਟਰਸਾਈਕਲ ਦਾ, ਬਾਕੀ ਤੁਸੀਂ ਕੰਡੀਸ਼ਨ ਦੇਖ ਹੀ ਰਹੇ ਹੋ ਜਿਵੇਂ ਵੀ ਹੈਗਾ ਜੋ ਵੀ ਹੈ। ਸੋ ਇਹ ਮੋਟਰਸਾਈਕਲ ਦੀ ਡਿਮਾਂਡ ਹੈਗੀ ਆ 25,000 ਰੁਪਈਆ, ਹੋਰ ਮੌਕੇ ਤੇ ਕਰ ਲਾਂਗੇ ਜੋ ਵੀ ਘੱਟ ਵੱਧ ਹੋਇਆ। ਸੋ ਇੰਜਨ ਦੀ ਗਾਰੰਟੀ ਹੋਊਗੀ ਆਪਣੀ ਇਹਦੀ। ਤੇ ਪੈਪ ਆ ਗਈ 2011 model, HR number, first owner, engine ਬਹੁਤ ਵਧੀਆ ਬਈ ਇਹਦਾ, ਦੋਨੋਂ ਟਾਇਰ ਨਵੇਂ ਲੱਗੇ ਹੋਏ ਨੇ, ਜਿਵੇਂ ਬੱਚਿਆਂ ਨੇ ਸਿੱਖਣੀ ਹੋਈ ਹੁੰਦੀ ਆ ਜਾਂ ਬਜ਼ੁਰਗਾਂ ਨੇ ਚਲਾਉਣੀ ਆ, ਹਲਕੀ ਜਿਹੀ ਆ ਇਹ। ਇਹਦੀ ਵੀ ਡਿਮਾਂਡ ਹੈਗੀ ਆ 13,500 ਰੁਪਏ ਦੀ, ਹੋਰ ਦੇਖ ਲਾਂਗੇ ਜੋ ਹੋਇਆ ਮਾਣ ਤਾਨ ਕਰਾਂਗੇ, ਜ਼ਿਆਦਾ ਨਹੀਂ ਆਪਾਂ ਕੁਝ ਕਰਦੇ ਹੈਗੇ। ਤੇ ਉਸ ਤੋਂ ਬਾਅਦ 'ਚੋਂ ਆਪਾਂ ਗੱਲ ਕਰਾਂਗੇ ਹੁਣ ਐਕਟਿਵਾ ਦੀ, ਇਹ ਤੁਸੀਂ ਚੈੱਕ ਕਰ ਲਓ। ਐਕਟਿਵਾ ਹੈਗੀ ਆ 2012 ਮਾਡਲ, 2500 ਨੰਬਰ ਆ ਬਈ, ਇਹ ਨੌ ਨਹੀਂ ਹੋਣੀ ਹੈਗੀ, 19,000 ਰੁਪਏ ਦੀ ਦਵਾਂਗੇ ਆਪਾਂ ਇਹ। ਦੋਨੋਂ ਟਾਇਰ ਨਵੇਂ ਨੇ, ਇੰਜਣ ਆਪਾਂ ਏਜੰਸੀ 'ਚੋਂ ਕਰਾਇਆ ਇਹਦਾ, ਕੰਡੀਸ਼ਨ ਸ਼ੋਰੂਮ ਹੈ, ਇਹ 'ਚ ਵੀ ਕਮੀ ਕੋਈ ਵੀ ਨਹੀਂ ਹੈਗੀ, ਇਹ 'ਚ ਸੈਲਫ ਵਗੈਰਾ ਸਾਰਾ ਕੁਝ ਓਕੇ ਆ, ਡਨ ਆ। ਤੇ ਜੋ ਚੀਜ਼ਾਂ ਹੋਣਗੀਆਂ ਆਪਾਂ ਸਾਰੀਆਂ ਤੁਹਾਨੂੰ ਦੱਸਤੀਆਂ। ਸੋ ਮੇਰਾ ਇੰਸਟਾਗ੍ਰਾਮ ਤੇ ਵੀ ਪੇਜ ਆ, ਮੈਨੂੰ ਫੋਲੋ ਕਰ ਲਿਓ, ਪ੍ਰਿੰਸ ਧੀਮਾਨ ਪਾ ਕੇ 7500 ਮੇਰੀ ਆਈਡੀ ਆ, ਉਹ 'ਤੇ ਵੀ ਮੈਂ ਡੇਲੀ ਤੋਂ ਡੇਲੀ ਇਨਫੋਰਮੇਸ਼ਨਾਂ ਪੈਂਦੀਆਂ ਰਹਿੰਦੀਆਂ। ਤੇ ਇੱਧਰਲੀ ਸਾਈਡ ਆਪਣੇ ਕੋਲ ਜੈਨ ਖੜੀ ਆ, ਡੀਜ਼ਲ 2000 ਮਾਡਲ, ਟਾਇਰ ਵਧੀਆ ਨੇ, ਅਲੋਏ ਵਧੀਆ ਲੱਗੇ ਹੋਏ ਆ, ਪਾਸਿੰਗ ਨਹੀਂ ਹੈ, ਤੇ ਇਹ ਦੇਵਾਂਗੇ 55,000 ਰੁਪਏ ਦੀ। ਸੋ ਤੁਸੀਂ ਚੈੱਕ ਕਰ ਲਓ ਇਹ। ਤੇ ਮੇਰੇ ਚੈਨਲ ਤੇ ਹੋਰ ਵੀ ਬਹੁਤ ਵੀਡੀਓ ਪਈਆਂ ਹੋਈਆਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਆਪਣਾ ਟਰੈਕਟਰ ਖੜਾ, ਤੇ ਇੱਧਰਲੀ ਸਾਈਡ ਯਾਮਾ ਇਹ ਆਪਣਾ, ਤੇ ਸਕੂਟਰ ਵੀ ਆਪਣਾ ਹੀ ਆ ਇਹ, ਇਹ ਤੇ ਵੀ ਆਪਾਂ ਸਪੈਸ਼ਲ ਵੀਡੀਓ ਪਾਵਾਂਗੇ।
ਸੋ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਮੇਰਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ। ਤੇ ਬਾਕੀ ਹੁਣ ਬੰਬ ਆਉਣਗੇ, ਵਧੀਆ ਤੋਂ ਵਧੀਆ, ਤੁਸੀਂ ਚੀਜ਼ਾਂ ਦੇਖੀਆਂ ਨਹੀਂ ਹੋਣੀਆਂ, ਇਹੋ ਜਿਹੀਆਂ ਇਹੋ ਜਿਹੀਆਂ ਵੀਡੀਓ ਪੈਣੀਆਂ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਗੱਡੀ ਦੀ ਹੈਗੀ ਹੈ, ਗੱਡੀ ਆਪਣੇ ਕੋਲ ਇਸ ਟਾਈਮ ਇਹੀ ਹੈ। ਬਾਕੀ ਤੁਸੀਂ ਇੱਕ ਵਾਰੀ ਫੋਨ ਕਰ ਲਿਆ ਕਰੋ, ਜੇ ਫੋਨ ਨਹੀਂ ਚੱਕਿਆ ਜਾਂਦਾ ਹੈਗਾ ਬਈ ਦੁਬਾਰੇ ਕਰ ਲਿਆ ਕਰੋ। ਕਮੈਂਟ 'ਚ ਬੰਦੇ ਕਹਿੰਦੇ ਨੇ ਤੁਸੀਂ ਫੋਨ ਨਹੀਂ ਚੱਕਦੇ ਹੈਗੇ, ਸੋ ਕਈ ਵਾਰ ਨਹੀਂ ਚੱਕਿਆ ਜਾਂਦਾ ਹੈਗਾ, ਤੁਸੀਂ ਕਾਲ ਦੁਬਾਰੇ ਕਰ ਲਿਆ ਕਰੋ। ਸੋ ਮਿਲਦੇ ਬਈ ਆਪਾਂ ਅਗਲੀ ਵੀਡੀਓ 'ਚ। ਪ੍ਰਿੰਸ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।